ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਘੇਰੇ ਦਾ ਡਿਜ਼ਾਈਨ ਦੱਸਾਂਗੇ, ਠੀਕ ਹੈ ਜੀ। ਇਹਦੀ ਆਪਾਂ ਜਿਹੜੀ ਘੇਰੇ ਦੀ ਕਟਿੰਗ ਕਰ ਲਿੱਤੀ ਹੈ ਤੇ ਇਹਨਾਂ ਦੀ ਲੰਬਾਈ ਦੇ ਅਕੋਰਡਿੰਗ ਆਪਾਂ ਨਿਸ਼ਾਨ ਲਾ ਲਿਆ। ਇੱਥੋਂ ਆਪਾਂ ਛੇ ਇੰਚ ਦਾ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਛੇ ਇੰਚ ਦਾ ਨਿਸ਼ਾਨ ਲਾ ਕੇ ਇਹਦਾ ਹਾਫ ਕਰਨਾ ਤਿੰਨ ਇੰਚ, ਠੀਕ ਹੈ ਜੀ। ਇਸ ਤੋਂ ਬਾਅਦ ਇਸ ਤਰੀਕੇ ਨਾਲ ਨਿਸ਼ਾਨ ਲਾ ਕੇ ਫਿਰ ਆਪਾਂ ਇਹਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਇਸ ਤਰੀਕੇ ਨਾਲ ਗੁਲਾਈ ਦੇਵਾਂਗੇ, ਜਿਹੜਾ ਹਾਫ ਇੰਚ ਡਾਊਨ ਨੂੰ ਜਾਵੇ ਆਪਣੀ ਗੁਲਾਈ ਹੈ ਜਿਹੜੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਆਪਣੀ ਜਿਹੜੀ ਕਟਿੰਗ ਹੈ ਕੁਛ ਇਸ ਤਰੀਕੇ ਨਾਲ ਹੋਊਗੀ ਇਹਦੀ। ਇਸ ਤੋਂ ਬਾਅਦ ਆਪਾਂ ਇੱਥੇ ਪਲੇਨ ਕੱਪੜਾ ਰੱਖ ਕੇ ਜਿਹੜਾ ਆਪਾਂ ਆਪਣਾ ਜਿਹੜਾ ਕੱਪੜਾ ਐਕਸਟਰਾ ਲਾਇਆ ਹੈਗਾ, ਇਹੀ ਕੱਪੜਾ ਆਪਾਂ ਉੱਪਰ ਰੱਖਾਂਗੇ। ਇਸ ਤੋਂ ਜਿਹੜਾ ਕੱਪੜਾ ਆਪਾਂ ਇੱਕ ਇੰਚ ਐਕਸਟਰਾ ਲੈਣਾ ਹੈਗਾ ਉੱਪਰ ਤੋਂ, ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਲੈਸ ਹੈਗੀ ਇੱਥੇ ਆਪਾਂ ਅਟੈਚ ਕਰਾਂਗੇ ਲੈਸ ਨੂੰ ਇਸ ਤਰੀਕੇ ਨਾਲ, ਇੱਥੇ ਰੱਖ ਕੇ ਐਵੇਂ ਅਟੈਚ ਕਰ ਲਾਂਗੇ ਲੈਸ, ਠੀਕ ਹੈ ਜੀ। ਇਸ ਤਰੀਕੇ ਨਾਲ ਸਿੱਧੀ ਸਾਈਡ ਹੈ ਜਿਹੜੀ ਲੈਸ ਦੀ, ਉਹ ਆਪਾਂ ਕੱਪੜੇ ਦੇ ਨਾਲ ਰੱਖ ਲਵਾਂਗੇ। ਫਿਰ ਆਪਾਂ ਇਹ 'ਤੇ ਸਿਲਾਈ ਲਾਉਣੀ ਹੈਗੀ। ਉਸ ਤੋਂ ਬਾਅਦ ਨੈਕਸਟ ਸਟੈਪ ਆਪਾਂ ਇਸ ਤਰੀਕੇ ਨਾਲ ਜਿਹੜਾ ਆਪਾਂ ਕੱਪੜਾ ਕਟਿੰਗ ਕੀਤਾ ਉਸ ਲੈਣਾ ਹੈਗਾ ਕੱਪੜਾ, ਉਹਦੇ ਉੱਪਰ ਇਸ ਤਰੀਕੇ ਨਾਲ ਲੈਸ ਨੂੰ ਸਿੱਧੀ ਕਰਕੇ ਉੱਪਰ ਰੱਖ ਲਓ।
ਇਸ ਤਰੀਕੇ ਨਾਲ ਪੂਰੀ ਸਫਾਈ ਨਾਲ ਸਟਿਚ ਕਰ ਲੈਣਾ ਆਪਾਂ ਇਹਨੂੰ, ਲੈਸ ਨੂੰ ਇਹਦੇ ਨਾਲ। ਹਲਕੇ ਹਲਕੇ ਹੱਥ ਨਾਲ, ਬਿਲਕੁਲ ਕੱਪੜਾ ਨੀਚੇ ਵਾਲਾ ਵੀ ਨਹੀਂ ਖਿੱਚਣਾ, ਉੱਪਰ ਵਾਲਾ ਵੀ ਨਹੀਂ ਖਿੱਚਣਾ। ਇਸ ਤਰੀਕੇ ਨਾਲ ਆਪਣਾ ਜਿਹੜਾ ਘੇਰੇ ਦਾ ਡਿਜ਼ਾਈਨ ਆ, ਉਹ ਬਣ ਕੇ ਰੈਡੀ ਹੈ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।